ਦੇਖੋ, ਇੱਕ ਗੱਲ ਮੈਂ ਜ਼ਰੂਰੀ ਕਹਿਣਾ ਚਾਹੁੰਦਾ ਆਪਣੇ ਸਾਰੇ ਹੀ ਲੁਧਿਆਣੇ ਦੇ ਜਿੰਨੇ ਵੀ ਸਾਡੇ ਪ੍ਰਾਈਵੇਟ ਹਸਪੀਟਲਸ ਨੇ, ਖਾਸ ਤੌਰ ਤੇ ਜਿਹੜੇ ਡਾਕਟਰ ਪ੍ਰਾਈਵੇਟ ਪ੍ਰੈਕਟਿਸ ਕਰਦੇ ਆ, ਕਿਉਂਕਿ ਜਿਹੜੇ ਕਰੋਨਾ ਦੇ ਹੁਣ ਨੰਬਰ ਆ ਰਹੇ ਨੇ, ਉਹ ਚ ਆਪਾਂ ਸਭ ਨੂੰ ਪਤਾ ਵੀ ਹੌਟ ਸਪੌਟ ਹੈ ਜਿਹੜਾ ਇਸ ਵੇਲੇ ਉਹ Ludhiana ਹੈ। ਤਕਰੀਬਨ ਆ ਪਿਛਲੇ ਚਾਰ ਮਹੀਨੇ ਤੱਕ ਜਿੰਦਾ ਜਦੋਂ ਇਹ ਚੱਲਿਆ ਕਰੋਨਾ, ਅੱਜ ਤੱਕ ਆਪਾਂ ਇੱਕ ਸੌ ਪੰਜ ਜਿਹੜੀਆਂ ਡੈਥਸ ਜਾਂ ਮੌਤਾਂ ਹੈ ਜਿਹੜੀਆਂ ਉਹ ਕਰੋਨਾ ਨਾਲ, ਕੋਵਿਡ ਨਾਲ ਇੱਕ ਸੌ ਪੰਜ ਡੈਥਸ ਹੋ ਚੁੱਕੀਆਂ ਨੇ। ਆਪਾਂ ਤਕਰੀਬਨ ਪੈਂਹਠ ਹਜ਼ਾਰ ਟੈਸਟ ਨੇ ਜਿਹੜੇ ਉਹ ਕੋਵਿਡ ਦੇ ਕੀਤੇ ਆ Ludhiana ਡਿਸਟ੍ਰਿਕਟ ਦੇ ਵਿੱਚ, ਪੈਂਹਠ ਹਜ਼ਾਰ ਦੇ ਤਕਰੀਬ। ਉਹਦੇ ਵਿੱਚੋਂ ਤਿੰਨ ਹਜ਼ਾਰ ਪੰਜ ਸੌ ਸਤਾਰਾਂ ਜਣੇ ਜਿਹੜੇ ਉਹ ਪੋਜ਼ਿਟਿਵ ਕੇਸ ਆਏ, ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਠੀਕ ਹੋ ਗਏ ਲਗਾਤਾਰ ਜਿਵੇਂ ਟੈਸਟਿੰਗ ਆ। ਕੁਝ ਬੰਦੇ ਇਸ ਵੇਲੇ Private Hospital 'ਚ ਜੇ ਮੈਂ ਗੱਲ ਕਰਾਂ ਤਾਂ ਤਕਰੀਬਨ ਜੇ ਟੋਟਲ ਗੱਲ ਕਰੀਏ ਤਾਂ ਤਿੰਨ ਸੌ ਪੈਂਤੀ ਕੁ ਜਾਣੇ ਇਸ ਵੇਲੇ ਜਿਹੜੇ ਨੇ ਉਹ ਵੱਖ-ਵੱਖ ਹਸਪੀਟਲਸ ਜਾਂ ਸਿਵਲ ਹਸਪੀਟਲ, ਡੀਐਮਸੀ, ਸੀਐਮਸੀ ਜਾਂ ਅਪੋਲੋ ਜਾਂ ਹੋਰ ਜਿਹੜੀਆਂ ਜਗ੍ਹਾ ਹੈ, ਉੱਥੇ ਉਹ ਇਸ ਵੇਲੇ ਉਹਨਾਂ ਦਾ ਇਲਾਜ ਹੋ ਰਿਹਾ। ਇਸੇ ਤਰੀਕੇ ਨਾਲ ਵੱਡੀ ਗਿਣਤੀ ਜਿਹੜੇ ਕੁਆਰੰਟੀਨ ਨੇ ਉਹ ਅਲੱਗ-ਅਲੱਗ, ਚਾਹੇ ਪੀਏਯੂ 'ਚ ਗੱਲ ਕਰੀ ਜਾਵੇ, ਚਾਹੇ ਵਰਧਮਾਨ 'ਚ ਕੀਤੀ ਜਾਵੇ, ਚਾਹੇ ਹੋਰ ਜਿਹੜੇ ਵੱਡੇ ਸਕੂਲ ਜਿੱਥੇ ਪ੍ਰਬੰਧ ਕੀਤਾ ਹੋਇਆ ਗਵਰਨਮੈਂਟ ਨੇ ਉੱਥੇ ਨੇ। ਮੇਰਾ ਕਹਿਣ ਦਾ ਮਤਲਬ ਇਹ ਸਖਤੀ ਨਾਲ ਮੈਂ ਕਹਿ ਰਿਹਾ, ਬਾਰ-ਬਾਰ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਚੁੱਕੇ ਆ, ਹੁਣ ਇਹ ਗੱਲ ਵੀ ਕੀਤੀ ਵੀ ਹਰ ਹਸਪੀਟਲ 'ਚ ਪੰਜਾਹ ਬੈੱਡ ਨੇ ਜਿਹੜੇ ਕੋਵਿਡ ਦੇ, ਉਹ ਸਿਰਫ ਕੋਵਿਡ ਦੇ ਪੇਸ਼ੈਂਟ ਲਈ ਉਹ ਰਿਜ਼ਰਵ ਰਹਿਣਗੇ। ਪਰ ਪਿਛਲੇ ਦਿਨਾਂ 'ਚ ਮੇਰੇ ਕੋਲ ਇਹ ਖਾਸ ਤੌਰ ਤੇ ਸ਼ਿਕਾਇਤਾਂ ਆਈਆਂ ਵੀ ਸਾਨੂੰ ਪਹਿਲਾਂ ਜਦੋਂ ਪੇਸ਼ੈਂਟ ਆਉਂਦਾ ਹੈ, ਜਿਹੜਾ ਸਰਕਾਰੀ ਹਸਪੀਟਲ ਨਹੀਂ ਜਾਣਾ ਚਾਹੁੰਦਾ, ਉਹਨੂੰ ਦੋ ਦੋ ਚਾਰ ਤਿੰਨ ਘੰਟੇ ਹਸਪੀਟਲ ਦੇ ਬਾਹਰ ਖੜਾ ਰੱਖ ਕੇ ਉਹਨਾਂ ਨੂੰ ਜਵਾਬ ਦਿੱਤਾ ਜਾਂਦਾ, ਜਦ ਤਾਈਂ ਉਹ ਸਿਵਲ ਹਸਪੀਟਲ ਪਹੁੰਚਦੇ ਆ ਜਾਂ ਹੋਰ ਕਿਤੇ ਜਾਂਦੇ ਨੇ, ਜਦ ਤਾਈਂ ਉਹ ਬਿਲਕੁਲ ਆਪਣੀ ਜਿਹੜੀ ਡੈਥ ਆ ਉਹਦੇ ਕਿਨਾਰੇ ਹੁੰਦੇ ਆ, ਮੌਤ ਦੇ ਕਿਨਾਰੇ ਹੁੰਦੇ ਆ। ਮੈਂ ਸਾਫ਼ ਲਫ਼ਜ਼ਾਂ 'ਚ, ਕਿਉਂਕਿ ਆਉਣ ਵਾਲੇ ਆ ਦੋ ਮਹੀਨੇ ਬਹੁਤ ਹੀ ਖਤਰਨਾਕ ਨੇ, ਕਿਉਂਕਿ ਸਾਡੇ ਚੋਂ ਨਹੀਂ ਕੋਈ ਬਗਾਨੇ ਨਹੀਂ ਗੇ, ਜਿਹੜੇ ਸਾਰੇ ਹੀ ਡਾਕਟਰ ਨੇ, ਸਾਰੇ ਹੀ ਹਸਪੀਟਲ ਵਾਲੇ ਮਾਲਕ ਨੇ ਜਾਂ ਜਿਹੜੇ ਵੀ ਆਰਗੇਨਾਈਜੇਸ਼ਨ ਚਲਾਉਂਦੇ ਆ, ਉਹ ਸਾਰਾ ਅਸੀਂ ਪਰਿਵਾਰ ਆ। ਪਰ ਗੱਲ ਮੈਂ ਮੰਨਦਾ ਸੀ ਅੱਗੇ ਡਰ ਸੀ, ਅੱਗੇ ਨਹੀਂ ਪਤਾ ਸੀ ਵੀ ਕੀ ਕਿਸ ਤਰੀਕੇ ਨਾਲ ਇਹਦੇ ਨਾਲ ਇਹਨੇ ਬਿਹੇਵ ਕਰਨਾ, ਕਿਸ ਤਰੀਕੇ ਨਾਲ ਇਹਦਾ ਇਲਾਜ ਕਰਨਾ, ਕਿੱਥੋਂ ਕਿਹਨੂੰ ਵੀ ਹੋ ਸਕਦਾ। ਇਹ ਗੱਲ ਠੀਕ ਸੀ, ਸਭ ਨੂੰ ਜਾਨ ਪਿਆਰੀ ਸੀ, ਬਟ ਹੁਣ ਇਹ ਗੱਲ ਸਾਬਤ ਹੋ ਗਈ ਆ, ਸਭ ਕੁਝ ਪਤਾ ਲੱਗ ਗਿਆ ਹੈ ਵੀ ਕਿੰਨੀ ਪ੍ਰੀਕਾਸ਼ਨਸ ਰੱਖਣੇ ਆ, ਕਿੰਨੇ ਦੂਰ ਰਹਿਣਾ, ਕਿਵੇਂ ਦਵਾਈ ਦੇਣੀ ਆ, ਕੀ ਕੀ ਕਰਨਾ ਹੈ। ਹੁਣ ਕੋਈ ਭੁਲੇਖਾ ਨਹੀਂ ਡਾਕਟਰਸ ਨੂੰ। ਜੇ ਕਿਸੇ ਹਸਪੀਟਲ ਨੇ, ਮੈਂ ਕਿਸੇ ਨੂੰ ਵੀ, ਸਾਨੂੰ ਇਹ ਐਡਮਿਨਿਸਟ੍ਰੇਸ਼ਨ ਤੌਰ ਤੇ ਜਾਂ ਮੇਰੇ ਤੌਰ ਤੇ ਜਾਂ ਗਵਰਨਮੈਂਟ ਲੈਵਲ ਤੇ, ਲੁਧਿਆਣੇ 'ਚ ਕਿਸੇ ਹਸਪੀਟਲ ਦੀ ਇਹ ਸ਼ਿਕਾਇਤ ਆ ਗਈ ਬਈ ਕਿਸੇ ਕੋਵਿਡ ਦੇ ਜਾਂ ਕਰੋਨਾ ਦੇ ਕੇਸ ਦੇ ਵਿੱਚ ਉਹਨੂੰ ਐਡਮਿਟ ਕਰਨ ਚ, ਦਾਖਲ ਕਰਨ ਚ ਟਾਈਮ ਲਾਇਆ ਗਿਆ ਹੈ ਤੇ ਉਹਨੂੰ ਕੋਈ ਨਾ ਕੋਈ ਉਹਦੇ ਨਾਲ ਤਕਲੀਫ ਆਈ ਹੈ ਜਾਂ ਡੈਥ ਹੋਈ ਹੈ ਜਾਂ ਕੋਈ ਅਣਗਹਿਲੀ ਕੀਤੀ ਗਈ ਹੈ। ਮੈਂ ਇਹ ਸਖਤੀ ਨਾਲ ਇਹ ਸ਼ਬਦ ਮੈਂ ਜਾਣ ਕੇ ਵਾਰ-ਵਾਰ ਵਰਤ ਰਿਹਾ ਵੀ ਬਹੁਤ ਹੋ ਗਿਆ ਕਹਿੰਦੇ ਕਹਿੰਦੇ। ਲੋਕੀ ਵੀ ਆਪਣੇ ਆਪ ਨੂੰ ਅਵੇਅਰ ਜਿਹੜਾ ਹੈ ਉਹ ਕਰਨ, ਪਰ ਜੇ ਕਿਸੇ ਹਸਪੀਟਲ ਦੀ ਐਸੀ ਕੋਈ ਸ਼ਿਕਾਇਤ ਆਈ ਆ, ਫਿਰ ਮੈਂ ਖੁਦ ਆ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਉਹ ਹਸਪੀਟਲ ਨੂੰ ਆ ਕੇ ਉਹ ਤਾਲਾ ਲਾਵਾਂਗੇ, ਨਹੀਂ ਇਹ ਕੰਮ ਚੱਲਣਾ ਨਹੀਂਗਾ। ਜ਼ਮੀਨਾਂ ਇਹ ਜਿਹੜੀਆਂ ਉਹ ਤੁਹਾਨੂੰ ਅਲਾਟ ਹੋਈਆਂ ਹੋਈਆਂ ਹੈ, ਮੁਫਤ ਦੇ ਭਾਅ ਅਲਾਟ ਹੋਈਆਂ ਹੈ। ਬਾਕੀ ਤੁਸੀਂ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਗਵਰਨਮੈਂਟ ਦੀ ਸਾਈਡ ਵੱਲੋਂ ਮਦਦ ਮਿਲਦੀ ਹੈ, ਹੈਲਪ ਮਿਲਦੀ ਹੈ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਇੰਸਟੀਟਿਊਸ਼ਨ ਚਲਾ ਰਹੇ ਹੋ ਐਡੇ ਵੱਡੇ, ਪਰ ਇਹ ਮਹਾਮਾਰੀ ਦੇ ਵਿੱਚ ਇਹ ਹੁਣ ਬਰਦਾਸ਼ਤ ਨਹੀਂ ਹੋਣਾ ਵੀ ਤੁਸੀਂ ਕਿਸੇ ਦੀ ਇੱਕ ਕੀਮਤੀ ਜਾਨ ਉਹ ਤੁਹਾਡੀ ਕੁਤਾਹੀ ਨਾਲ ਚਲੀ ਗਈ ਤਾਂ ਤੁਹਾਡੇ ਹਸਪੀਟਲ ਤੇ ਆ ਕੇ ਕਾਰਵਾਈ, ਮੈਂ ਖੁਦ ਆ ਕੇ ਉਸ ਹਸਪੀਟਲ ਨੂੰ ਤੇਰਾ ਤਾਲਾ ਲਾਉਂਗਾ ਲੋਕਾਂ ਦੇ ਨਾਲ ਆ ਕੇ। ਇਹ ਮੇਰੀ ਸਖਤ ਵਾਰਨਿੰਗ ਆ, ਇਸ ਗੱਲ ਨੂੰ ਬਿਲਕੁਲ ਵੀ ਲਾਪਰਵਾਹੀ ਨਾਲ ਨਾ ਲਿਆ ਜਾਵੇ। ਇਹ ਬਾਰ-ਬਾਰ ਇਹ ਗੱਲਾਂ ਸਾਹਮਣੇ ਆ ਰਹੀਆਂ ਏ, ਇਹ ਬਖਸ਼ਿਆ ਨਹੀਂ ਜਾਊਗਾ। ਲੋਕ ਦੇ ਲੋਕਾਂ ਦੀ ਇੱਕ ਵੀ ਜਿਹੜੀ ਕੀਮਤੀ ਜਾਨ ਆ ਉਹ ਬਹੁਤ ਵੱਡਾ ਸਾਡੇ ਲਈ ਮੈਟਰ ਕਰਦੀ ਆ। ਇਹ ਅਣਗਹਿਲੀ ਜਿਹੜੀ ਆ ਬਿਲਕੁਲ ਡਾਕਟਰ ਸਾਹਿਬਾਨਾਂ ਤੋਂ ਤੁਹਾਨੂੰ ਤਾਂ ਰੱਬ ਦਾ ਰੂਪ ਸਮਝਦੇ ਆ ਧਰਤੀ ਤੇ ਲੋਕ, ਤੇ ਤੁਸੀਂ ਜੇ ਅਣਗਹਿਲੀ ਇਹ ਕਰੋਗੇ, ਸਰਕਾਰੀ ਹਸਪੀਟਲਾਂ ਵਾਲੇ ਦਿਨ ਰਾਤ ਲੱਗੇ ਹੋਏ ਨੇ, ਤੁਸੀਂ ਵੀ ਲੱਗੇ ਹੋਏ ਹੋ, ਪਰ ਆਹ ਜਿਹੜੀ ਮਾੜੀ ਮੋਟੀ ਵੀ ਕੁਤਾਹੀ ਹੁੰਦੀ ਹੈ ਨਾ, ਇਹਨੂੰ ਬੰਦ ਕਰੋ। ਤੁਹਾਡਾ ਬਹੁਤ ਹੀ ਬਹੁਤ ਮੈਂ ਧੰਨਵਾਦ ਕਰਦਾ ਜਿਹੜੀ ਤੁਸੀਂ ਐਡੀ ਵੱਡੀ ਲੜਾਈ ਦੇ ਵਿੱਚ ਮਦਦ ਕਰ ਰਹੇ ਹੋ। ਕੁਝ ਬੰਦੇ ਐਡੀ ਵੱਡੀ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਉਹਨੂੰ ਮਿੱਟੀ 'ਚ ਮਿਲਾ ਦਿੰਦੇ ਆ ਕੁਝ ਬੰਦੇ। ਉਹ ਬੰਦਿਆਂ ਨੂੰ ਮੈਂ ਕਹਿ ਰਿਹਾ, ਬਾਕੀ ਤਾਂ ਰੱਬ ਦੇ ਰੂਪਾਂ ਨੂੰ ਨਹੀਂ ਮੈਂ ਕਹਿ ਰਿਹਾ, ਜਿਹੜੇ ਇਸ ਗੱਲ ਤੋਂ ਬਾਜ ਆਉਣ। ਆ ਨਵੀਂ ਗੱਲ ਮੈਂ ਸੁਣ ਲਈ, ਹੈਰਾਨ ਹੋ ਗਿਆ ਮੈਂ, ਇੱਕ ਸਰਦਾਰ ਜੀ ਚੰਗੀ ਭਲੀ ਬੜੀ ਉਮਰ ਦੇ ਨੇ, ਉਹ ਪੰਦਰਾਂ ਪੰਦਰਾਂ ਸੌ ਚ ਇਹਦੇ ਨੈਗੇਟਿਵ ਦੇ ਸਰਟੀਫਿਕੇਟ ਬਣਾ ਕੇ ਕੋਵਿਡ ਚ ਵੰਡੀ ਜਾਂਦੇ ਆ। ਕੀ ਹੋਇਆ, ਕੀ ਹੋਇਆ ਆਪਾਂ ਨੂੰ? ਇਹ ਇਸ ਕਰਕੇ ਡਿਗਰੀਆਂ ਆਪਾਂ ਲੈਂਦੇ ਆ। ਤੇ ਇਸ ਕਰਕੇ ਮੈਂ ਦੁਬਾਰਾ ਕਹਿਣਾ ਵੀ ਹਸਪੀਟਲਸ ਵਾਲੇ ਕੋਈ ਵੀ ਨਹੀਂ ਚੈੱਕ ਕਰਾਓ ਵੀ ਹਾਂ ਸਾਡੇ ਪੰਜਾਹ ਬੈੱਡ ਪੂਰੇ ਫੁੱਲ ਨੇ, ਤਾਂ ਕੋਈ ਗੱਲ ਮੰਨੀ ਸੁਣੀ ਜਾ ਸਕਦੀ ਹੈ, ਪਰ ਅੰਦਰ ਬੈੱਡ ਖਾਲੀ ਪਏ ਹੋਣ ਤੇ ਤੁਸੀਂ ਉਹਨੂੰ ਨਾ ਕਰ ਦੋ, ਇਹ ਬਰਦਾਸ਼ਤ ਨਹੀਂ ਕੀਤਾ ਜਾਣਾ।